ਅੱਜ ਮੇਰੇ ਸਵਰਗ ਹਸਪਤਾਲ ਜੀ ਸਰਦਾਰ ਤੰਦਰ ਸਿੰਘ ਜੀ ਨੀਲਸਾਈਆਂ ਵਾਲਾ ਉਹਨਾਂ ਦਾ ਜਨਮ ਦਿਨ ਹੈ ਤੇ ਜੂਨ ਚ ਉਹ ਚਲੇ ਗਏ ਸੀ ਛੱਡ ਕੇ ਸੰਦ ਤੇ ਉਹਨਾਂ ਦੀ ਯਾਦ ਵਿੱਚ ਅਸੀਂ ਇੱਥੇ ਕਮੇਟੀ ਮੈਂਬਰਸ ਨਾਲ ਗੱਲ ਕੀਤੀ ਸੀਗੀ ਇੱਥੇ ਬਹੁਤ ਜ਼ਿਆਦਾ ਲੋਡ ਸੀਗੀ ਇੱਕ ਪਾਲਕੀ ਸਾਹਿਬ ਦੀ ਬੱਸ ਜਿਹਨੂੰ ਆਪਾਂ ਨਗਰ ਕੀਰਤਨ ਲਈ ਵਰਤੀ ਜਾਂਦੀ ਹੈ ਤੇ ਮਹਾਰਾਜ ਦੇ ਸਰੂਪ ਕਿਤੇ ਲੈ ਕੇ ਜਾਣੇ ਆ ਕਿਤੋਂ ਲੈ ਕੇ ਆਉਣੇ ਤੇ ਜਾਮਨੀ ਸਾਹਿਬ ਇੱਥੇ ਕਮੇਟੀ ਨੂੰ ਪ੍ਰੋਬਲਮ ਆਉਂਦੀ ਸੀ ਕਿਉਂਕਿ ਹੋਰ ਸਥਾਨਾਂ ਤੋਂ ਪਾਲਕੀ ਸਾਹਿਬ ਜਿਹੜੀ ਹੈ ਉਹ ਅਰੇਂਜ ਕਰਨੀ ਪੈਂਦੀ ਸੀ ਤੇ ਮਹਾਰਾਜ ਦੇ ਚਰਨਾਂ ਚ ਅੱਜ ਨਤਮਸਤਕ ਹੋਏ ਤੇ ਬਹੁਤ ਖੁਸ਼ ਖੁਸ਼ਕਿਸਮਤ ਸਮਝਦੇ ਆਪਦੇ ਆਪ ਨੂੰ ਜਿਹੜਾ ਇਹ ਸੇਵਾ ਸਾਨੂੰ ਮਿਲੀ ਤੇ ਮਹਾਰਾਜ ਦੇ ਚਰਨਾਂ ਚ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਅੱਜ ਅਸੀਂ ਇਹ ਸਮਰਪਿਤ ਕਰਕੇ ਚੱਲਦੇ ਆ ਸਰ ਕਿੰਨੀ ਲੱਗਾ ਵੀ ਹੈ ਜੀ ਹਾਂਜੀ ਕਿੰਨੀ ਲੱਗਾ ਸਰ ਤਕਰੀਬਨ ਕੁਝ 25 ਦੇ 25 ਲੱਖ ਦੇ ਨੇ ਤੇ ਲੱਗੇ ਸਾਡੇ ਬਹੁਤ ਹੀ ਸਤਿਕਾਰਯੋਗ ਸੁਰਗਵਾਸੀ ਸਰਦਾਰ ਮਿੰਦਰ ਸਿੰਘ ਜੀ ਸਾਈਆਂ ਵਾਲੇ ਸਾਹਿਬ ਉਹਨਾਂ ਦੇ بیٹے ਸਰਦਾਰ ਤਿੰਦਰ ਸਿੰਘ ਜੀ ਸਾਈਆਂ ਵਾਲਾ ਸਾਹਿਬ ਉਨ੍ਹਾਂ ਦੇ ਪਰਿਵਾਰ ਨੇ ਉਨ੍ਹਾਂ ਦੇ بیٹے ਅਸ਼ੀਸ਼ ਪ੍ਰਤਾਪ ਸਿੰਘ ਜੀ ਨੇ ਆਪਣੇ ਪਿਤਾ ਦੀ ਯਾਦ ਵਿੱਚ ਉਨ੍ਹਾਂ ਦੇ ਆ ਜਨਮ ਦਿਨ ਤੇ ਸਰਤਿੰਦਰ ਸਿੰਘ ਜੀ ਦੇ ਲਸਾਈਆਂ ਵਾਲੇ ਜਨਮ ਦਿਨ ਤੇ ਗੁਰਦੁਆਰਾ ਸਾਹਿਬ ਨੂੰ ਇੱਕ ਵਧੀਆ ਬਸ ਪਾਲਕੀ ਸਾਹਿਬ ਭੇਟ ਕੀਤੀ ਹੈ ਅਸੀਂ ਸਮੁੱਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ ਮੈਨੇਜਰ ਸਾਹਿਬ ਵੱਲੋਂ ਸਮੂਹ ਸਟਾਫਰ ਵੱਲੋਂ ਪ੍ਰਧਾਨ ਜੀ ਵੱਲੋਂ ਧਾਮੀ ਸਾਹਿਬ ਵੱਲੋਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਗੁਰੂ ਦੀ ਬੜੀ ਕਿਰਪਾ ਹੋਈ ਹੈ ਇਸ ਸਥਾਨ ਨੂੰ ਬਹੁਤ ਜ਼ਿਆਦਾ ਇਹ ਤਿਆਰ ਕਰਦੇ ਆ ਇਹਨਾਂ ਨੇ ਵਸਫੇਟ ਕੀਤੀ ਹੈ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਇਸੇ ਤਰ੍ਹਾਂ ਮਾਲਕ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ